ਇਹ ਪਾਊਡਰ ਤੁਹਾਡੇ ਸਰੀਰ ਦੀਆਂ ਗੰਢਾਂ ਨੂੰ ਜਿਸ ਤਰੀਕੇ ਨਾਲ ਬਰਫ਼ ਪਿਘਲ ਜਾਂਦੀ ਹੈ ਪਾਣੀ ਪਾਏ ਤੇ, ਉਸ ਤਰੀਕੇ ਨਾਲ ਪਿਘਾਲ ਸਕਦਾ ਹੈ, ਉਸ ਤਰੀਕੇ ਨਾਲ ਤੁਹਾਡੀਆਂ ਗੰਢਾਂ ਸਰੀਰ ਦੇ ਵਿੱਚੋਂ ਖਤਮ ਹੋ ਸਕਦੀਆਂ ਨੇ।
ਉਬਾਲਣ ਤੋਂ ਬਾਅਦ ਇਹਨੂੰ ਪੀ ਲਓ। ਕਿਤੇ ਵੀ ਸਰੀਰ ਵਿੱਚ ਕੋਈ ਗੱਠ ਹੈ, ਫੈਟ ਬੋਲ ਦੀ ਗੱਠ ਹੈ, ਬੱਚੇਦਾਨੀ 'ਚ ਗੱਠ ਹੈ ਜਾਂ ਹੋਰ ਕਿਤੇ ਗੱਠ ਹੈ, ਇਹ ਉਸ ਗੱਠ ਨੂੰ ਘੋਲਣ ਵਿੱਚ ਬਿਲਕੁਲ ਕਾਰਗਰ ਹੈ, ਉਸ ਗੱਠ ਨੂੰ ਘੋਲਦਾ ਹੈ।
ਜਿਹੜੀਆਂ ਸਾਡੀਆਂ ਭੈਣਾਂ ਨੇ ਉਹ PCOD ਔਰ ਸਾਡੇ ਜਿਹੜੇ ਵੀਰ ਨੇ ਉਹ ਲਿਪੋਮੇ ਤੋਂ ਇੰਨੇ ਜ਼ਿਆਦਾ ਪਰੇਸ਼ਾਨ ਨੇ ਕਿ ਮੈਨੂੰ ਲੱਗਦਾ ਸ਼ਾਇਦ ਹੀ ਕੋਈ ਘਰ ਇਸ ਤਰ੍ਹਾਂ ਦਾ ਹੋਵੇ ਜਿੱਥੇ ਗੰਢਾਂ ਦਾ, ਗੱਠਾਂ ਦਾ ਜਿਹੜਾ ਅਸੀਂ ਕਹਿ ਲਈਏ ਕਿ ਬਿਮਾਰੀ ਨਾ ਹੋਵੇ।
ਫੈਟ ਬੋਲ ਦੀ ਗੱਠ ਬਣ ਗਈ, ਜਿੰਮ ਜਾਂਦੇ ਆ, ਪ੍ਰੋਟੀਨ ਖਾਂਦੇ ਆ, ਉਹ ਥੱਲੇ ਸਕਿਨ ਦੇ ਥੱਲੇ ਗੰਢ ਬਣ ਗਈ, ਉਹਨੂੰ ਹਿਲਾਓ ਦਰਦ ਨਹੀਂ ਹੁੰਦੀ, ਹਿਲਦੀ ਹੈ, ਉਹਨੂੰ ਦੱਬੋ ਦਰਦ ਨਹੀਂ ਹੁੰਦੀ, ਪਰ ਉਹ ਬੜੀ ਓਡ ਜਿਹੀ ਲੱਗਦੀ ਹੈ। ਅਸੀਂ ਇੱਕ ਕਿੱਟ ਦਿੰਦੇ ਹੁੰਦੇ ਹਾਂ ਜਿਹਦੇ 'ਚ ਗੁੱਗਲ ਹੈ ਡਾਈਜੈਸ਼ਨ ਨੂੰ ਠੀਕ ਕਰਨ ਵਾਸਤੇ, ਯਕਰਿਤ ਕੇਅਰ ਹੈ, ਯਕਰਿਤ ਕੇਅਰ ਹੈ, ਇਹ ਲੀਵਰ ਨੂੰ ਠੀਕ ਕਰਦੀ ਹੈ, ਡਾਈਜੈਸ਼ਨ ਨੂੰ ਠੀਕ ਕਰਦੀ ਹੈ ਤਾਂ ਕਿ ਤੁਹਾਡਾ ਡਾਈਜੈਸ਼ਨ ਠੀਕ ਹੋ ਜੇ, ਇਹ ਦਿੱਕਤ ਹੀ ਨਾ ਆਵੇ। ਗੁੱਗਲ ਹੈ, ਗੁੱਗਲ ਫੈਟ ਨੂੰ ਬਰਨ ਕਰਦਾ ਹੈ, ਜਿਹੜੀ ਫੈਟ ਬੋਲ ਹੁੰਦੀ ਹੈ ਉਹਨਾਂ ਨੂੰ ਠੀਕ ਕਰਨ 'ਚ ਗੁੱਗਲ ਕੰਮ ਕਰਦੀ ਹੈ।
ਕੋਈ ਫਾਈਬਰੋਇਡਸ ਦੀ ਇਸ਼ੂ ਲੈ ਕੇ ਜਾਂਦੇ ਨੇ ਸਾਡੀਆਂ ਭੈਣਾਂ, ਤਾਂ ਡਾਕਟਰ ਇਹ ਕਹਿ ਕੇ ਯੂਟਰਸ ਹੀ ਰਿਮੂਵ ਕਰਨ ਦੇ ਨੇ ਕਿ ਇਹ ਵੱਧ ਕੇ ਕੈਂਸਰ ਬਣ ਜਾਏਗੀ। ਕਿੰਨੇ ਕੁ ਪਰਸੈਂਟ ਚਾਂਸ ਹੁੰਦੇ ਨੇ ਜਿਹੜੇ ਡਰਾਇਆ ਜਾਂਦਾ?
ਬੱਚੇਦਾਨੀ ਇਸ ਤੋਂ ਚੱਲਿਆ ਸੀ, ਹੁਣ ਤੇਰੇ ਲੀਵਰ ਵਿੱਚ ਵੀ ਆ ਗਿਆ, ਹੁਣ ਤੇਰੇ ਉੱਤੇ ਵੀ ਆ ਗਿਆ। ਪਤਾ ਕਰੋ, ਕਾਰਨ ਉਹੀ ਹੁੰਦਾ ਵੀ ਇਹਦੀ ਬਾਇਓਪਸੀ ਕੀਤੀ ਗਈ ਸੀ, ਇਹਨੂੰ ਛੇੜਿਆ ਗਿਆ ਸੀ ਕਦੀ ਨਾ ਕਦੀ। ਇਹ ਚੀਜ਼ਾਂ ਨੂੰ ਜਿਹੜੀ ਇਹ ਗੱਠਾਂ ਬਣਦੀਆਂ, ਇਹਨੂੰ ਸਮੇਂ ਰਹਿੰਦੇ ਤੁਸੀਂ ਬਿਲਕੁਲ ਠੀਕ ਕਰ ਸਕਦੇ ਹੋ। ਸਾਇੰਟੀਫਿਕ ਨੇਮ ਹੈ ਲਾਲ ਚਿੱਤਰਕ, ਉਹ ਅਗਰ ਯੂਜ਼ ਕਰਨੇ ਆ ਉਹਦੇ ਨਾਲ ਵੀ ਬਹੁਤ ਚੰਗੇ ਰਿਜ਼ਲਟ ਆਉਂਦੇ ਆ ਗੱਠਾਂ ਨੂੰ ਘੋਲਣ ਵਿੱਚ, ਅਗਰ ਸਹੀ vaid ਕੋਲ ਤੁਸੀਂ ਗਏ ਹੋ। ਇੱਕ ਗੱਠ ਹੁੰਦੀ ਹੈ ਜਿਹਨੂੰ ਨਾਮੁਰਾਦ ਬਿਮਾਰੀ ਕਹਿੰਦੇ ਆ, ਅਰਬੁਦ ਕੈਂਸਰ, ਉਹ ਬਹੁਤ ਜ਼ਿਆਦਾ ਵੱਧ ਰਿਹਾ। ਇਹ ਸਾਰੀ ਹੀ ਗੰਢਾਂ ਸਾਡੀ ਡਾਈਜੈਸ਼ਨ ਦੀ ਪ੍ਰੋਬਲਮ, ਸਾਡੇ ਖਾਣ ਪਾਨ ਦੀ ਪ੍ਰੋਬਲਮ, ਸਾਡਾ ਜਿਹੜਾ ਅੱਜ ਕੱਲ੍ਹ ਫੂਡ ਹੈ ਉਹਦੀ ਪ੍ਰੋਬਲਮ ਕਰਕੇ ਸ਼ੁਰੂ ਹੋ ਰਹੀ ਹੈ। ਜਿੰਨੇ ਟਾਈਮ ਉੱਥੇ ਕੈਂਸਰ ਰਿਹਾ, 6 ਮਹੀਨੇ ਰਿਹਾ, 3 ਮਹੀਨੇ ਰਿਹਾ, 4 ਮਹੀਨੇ ਰਿਹਾ, ਕਿ ਉਸ ਸੈੱਲ ਵਿੱਚੋਂ ਖੂਨ ਨਹੀਂ ਜਾਂਦਾ ਸੀ? ਕਿ ਉਹ ਖੂਨ ਸਾਰੇ ਸਰੀਰ ਵਿੱਚ ਨਹੀਂ ਘੁੰਮਦਾ ਸੀ? ਅਗਰ ਉੱਥੇ ਗੱਠ ਪਈ ਹੈ ਤਾਂ ਵੀ ਇਨਫਰਟੀਲਿਟੀ ਦੀ ਪ੍ਰੋਬਲਮ ਹੁੰਦੀ ਹੈ। ਅਗਰ ਇਹ ਗੱਠ 40 ਸਾਲ ਤੋਂ ਬਾਅਦ ਬਣੀ ਹੈ, ਸਾਈਜ਼ ਵੱਧ ਰਿਹਾ, ਇਮੀਡੀਏਟਲੀ ਉਹਨੂੰ ਲੈ ਕੇ, ਦਵਾਈਆਂ ਲੈ ਕੇ ਆਯੁਰਵੈਦਿਕ, ਉਹਨੂੰ ਠੀਕ ਕੀਤਾ ਜਾ ਸਕਦਾ ਹੈ।
ਤੁਸੀਂ ਹਰ ਪੇਸ਼ੈਂਟ ਨੂੰ ਸੇਮ ਕਿੱਟ ਨਹੀਂ ਦੇ ਸਕਦੇ, ਪਰ ਉਹ ਕਿੱਟ 80% ਗੱਠ ਦੇ ਉੱਤੇ ਕੰਮ ਕਰਦੀ ਹੈ। ਅਗਰ ਸਿੱਧਾ ਕਿੱਟ ਮੰਗਾਓ, 80% ਕੰਮ ਕਰੇਗੀ, ਪਰ ਤੁਸੀਂ ਅਗਰ ਗੱਲ ਕਰਦੇ ਹੋ, ਉਸ ਤੋਂ ਬਾਅਦ ਮੈਡੀਸਨ ਮੰਗਾਉਂਦੇ ਹੋ, ਤੇ ਉਹ 100% ਉਸ ਗੱਠ ਨੂੰ ਡਿਸੋਲਵ ਕਰਨ ਵਿੱਚ ਹੈਲਪ ਕਰਦੀ ਹੀ ਕਰਦੀ ਹੈ।
ਇਹ ਮੇਰੇ ਹੱਥ ਦੇ ਵਿੱਚ ਜੋ ਲੱਕੜ ਦਾ ਚਮਚਾ ਹੈ ਤੇ ਚਮਚੇ ਦੇ ਉੱਤੇ ਪਿਆ ਇਹ ਪਾਊਡਰ ਤੁਹਾਡੇ ਸਰੀਰ ਦੀਆਂ ਗੰਢਾਂ ਨੂੰ ਜਿਸ ਤਰੀਕੇ ਨਾਲ ਬਰਫ਼ ਪਿਘਲ ਜਾਂਦੀ ਹੈ ਪਾਣੀ ਪਾਏ ਤੇ, ਉਸ ਤਰੀਕੇ ਨਾਲ ਪਿਘਾਲ ਸਕਦਾ ਹੈ, ਉਸ ਤਰੀਕੇ ਨਾਲ ਤੁਹਾਡੀਆਂ ਗੰਢਾਂ ਸਰੀਰ ਦੇ ਵਿੱਚੋਂ ਖਤਮ ਹੋ ਸਕਦੀਆਂ ਨੇ। ਸਤਿ ਸ਼੍ਰੀ ਅਕਾਲ ਜੀ, haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi ਤੇ ਮੇਰੇ ਨਾਲ ਇੱਕ ਵਾਰ ਮੁੜ ਤੋਂ ਪੂਰੀ ਦੁਨੀਆ ਦੇ ਵਿੱਚ ਮਾਡਰਨ ਲੋਕਾਂ ਦੇ ਦੇਸੀ vaid ਦੇ ਨਾਂ ਤੇ ਜਾਣੇ ਜਾਂਦੇ ਡਾਕਟਰ ਵਿਵੇਕ ਓਝਾ ਤੇ ਚਮਨਪ੍ਰਾਸ਼ ਕਿੰਗ ਦੇ ਨਾਂ ਤੋਂ ਵੀ ਪੂਰੀ ਦੁਨੀਆ ਉਹਨਾਂ ਨੂੰ ਜਾਣਦੀ ਹੈ, ਸਾਡੇ ਨਾਲ ਨੇ। ਅੱਜ ਇਹ ਨੁਸਖਾ ਫਾਰਮੂਲਾ ਕਿਹੜਾ ਪਾਊਡਰ ਹੈ, ਕਿਸ ਤਰੀਕੇ ਨਾਲ ਲੈਣਾ ਤੇ ਕਿਵੇਂ ਗੰਢਾਂ ਦਾ ਇਹ ਜਾਨੀ ਦੁਸ਼ਮਣ ਪਾਊਡਰ ਹੈਗਾ ਜਿਹਨੂੰ ਅਸੀਂ ਕਿਹਾ ਜਾਂਦਾ ਹੈ, ਇੱਕ ਵਾਰ ਗੱਲਬਾਤ ਕਰ ਲੈਂਦੇ ਹਾਂ ਅਸੀਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ haqeeqat TV Punjabi ਤੇ ਇੱਕ ਵਾਰ ਫਿਰ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਤੇ ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਇੰਨਾ ਮਾਣ ਸਤਿਕਾਰ ਦੇਣ ਵਾਸਤੇ।
ਅੱਛਾ ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਕਿ ਇਹ ਪੁੱਛੀਏ ਪਾਊਡਰ ਕਿਹੜਾ ਹੈ ਔਰ ਕਿਵੇਂ ਇਹਦੀ ਵਰਤੋਂ ਕਰਨੀ ਹੈ, ਕਿਵੇਂ ਤੁਸੀਂ ਕਹਿ ਰਹੇ ਹੋ ਕਿ ਗੰਢਾਂ ਨੂੰ ਬਰਫ਼ ਜਿਵੇਂ ਪਿਘਲ ਜਾਂਦੀ ਹੈ ਗਰਮੀਆਂ ਦੇ ਵਿੱਚ ਬਾਹਰ ਰੱਖੀਏ, ਪਾਊਡਰ ਪਿਘਾਲ ਦਿੰਦਾ ਹੈ, ਸਾਰੀ ਗੱਲਬਾਤ ਤੁਹਾਡੇ ਕੋਲੋਂ ਅਸੀਂ ਸਮਝਾਂਗੇ। ਪਰ ਸਾਨੂੰ ਇਹ ਸਮਝਾਓ ਕਿ ਇਸ ਵੇਲੇ ਜਿਹੜੀਆਂ ਸਾਡੀਆਂ ਭੈਣਾਂ ਨੇ ਉਹ PCOD ਔਰ ਸਾਡੇ ਜਿਹੜੇ ਵੀਰ ਨੇ ਉਹ ਲਿਪੋਮੇ ਤੋਂ ਇੰਨੇ ਜ਼ਿਆਦਾ ਪਰੇਸ਼ਾਨ ਨੇ ਕਿ ਮੈਨੂੰ ਲੱਗਦਾ ਸ਼ਾਇਦ ਹੀ ਕੋਈ ਘਰ ਇਸ ਤਰ੍ਹਾਂ ਦਾ ਹੋਵੇ ਜਿੱਥੇ ਗੰਢਾਂ ਦਾ, ਗੱਠਾਂ ਦਾ ਜਿਹੜਾ ਅਸੀਂ ਕਹਿ ਲਈਏ ਕਿ ਬਿਮਾਰੀ ਨਾ ਹੋਵੇ।
ਦੇਖੋ, ਬਿਲਕੁਲ ਠੀਕ ਗੱਲ ਹੈ, ਗੰਢ ਬਣਨਾ, ਗੱਠ ਬਣਨਾ, ਇਹ ਤੇ ਬੜੀ ਛੋਟੀ ਗੰਢ ਹੈ ਜਿਹਦਾ ਤੁਸੀਂ ਨਾਮ ਲਿੱਤਾ, PCOD, PCOS ਕਹਿ ਦਿੰਦੇ ਆ ਜਿਹਨੂੰ, ਓਵਰੀ 'ਚ ਗੱਠ ਬਣ ਗਈ, ਬੱਚੇਦਾਨੀ 'ਚ ਗੱਠ ਬਣ ਗਈ, ਫੈਟ ਬੋਲ ਦੀ ਗੱਠ ਬਣ ਗਈ, ਜਿੰਮ ਜਾਂਦੇ ਆ, ਪ੍ਰੋਟੀਨ ਖਾਂਦੇ ਆ, ਉਹ ਥੱਲੇ ਸਕਿਨ ਦੇ ਥੱਲੇ ਗੰਢ ਬਣ ਗਈ, ਉਹਨੂੰ ਹਿਲਾਓ ਦਰਦ ਨਹੀਂ ਹੁੰਦੀ, ਹਿਲਦੀ ਹੈ, ਉਹਨੂੰ ਦੱਬੋ ਦਰਦ ਨਹੀਂ ਹੁੰਦੀ, ਪਰ ਉਹ ਬੜੀ ਓਡ ਜਿਹੀ ਲੱਗਦੀ ਹੈ। ਡਾਕਟਰਾਂ ਕੋਲ ਜਾਓ, ਕਹਿੰਦੇ ਜੀ ਇਹਦਾ ਕੋਈ ਇਲਾਜ ਨਹੀਂ ਹੈ, ਫੈਟ ਬੋਲ ਹੈਗੀ। ਇਹ ਤੇ ਛੋਟੀ ਗੰਢ ਹੈ, ਇਸ ਤੋਂ ਉੱਤੇ ਦੀ ਗੱਲ ਕਰਨੇ ਆ ਆਪਾਂ।
ਅੱਛਾ,
ਫੇਫੜਿਆਂ 'ਚ ਗੰਢ ਬਣ ਗਈ, ਲੀਵਰ 'ਚ ਗੱਠ ਬਣ ਗਈ, ਕਿਡਨੀ ਦੇ ਅੰਦਰ ਗੱਠ ਬਣ ਗਈ, ਇਹ ਸਿੰਪਲ ਗੱਠਾਂ ਹੈ।
ਠੀਕ ਹੈ, ਹਾਂਜੀ, ਠੀਕ ਹੈ,
ਫਿਰ ਇੱਕ ਗੱਠ ਹੁੰਦੀ ਹੈ ਜਿਹਨੂੰ ਨਾਮੁਰਾਦ ਬਿਮਾਰੀ ਕਹਿੰਦੇ ਆ, ਅਰਬੁਦ, ਕੈਂਸਰ, ਉਹ ਬਹੁਤ ਜ਼ਿਆਦਾ ਵੱਧ ਰਿਹਾ।
ਠੀਕ ਹੈ ਜੀ, ਠੀਕ ਹੈ।
ਇਹ ਸਾਰੀ ਹੀ ਗੰਢਾਂ ਸਾਡੀ ਡਾਈਜੈਸ਼ਨ ਦੀ ਪ੍ਰੋਬਲਮ, ਸਾਡੇ ਖਾਣ ਪਾਨ ਦੀ ਪ੍ਰੋਬਲਮ, ਸਾਡਾ ਜਿਹੜਾ ਅੱਜ ਕੱਲ੍ਹ ਫੂਡ ਹੈ ਉਹਦੀ ਪ੍ਰੋਬਲਮ ਕਰਕੇ ਸ਼ੁਰੂ ਹੋ ਰਹੀ ਹੈ।
ਲਾਈਪੋਮਾ ਨੂੰ ਠੀਕ ਕਰਨਾ, PCOD ਨੂੰ ਠੀਕ ਕਰਨਾ, ਮਹੀਨਾ ਠੀਕ ਨਹੀਂ ਆਉਂਦਾ ਉਹਨੂੰ ਠੀਕ ਕਰਨਾ, ਇਹ ਸਾਰੀ ਚੀਜ਼ਾਂ ਠੀਕ ਕਰਨਾ ਤੇ ਬੜੀ ਕਾਮਨ ਜੀ ਚੀਜ਼ ਹੈ, ਆਮ ਹੈ, ਹਰ ਇੱਕ ਬੰਦਾ ਕਰ ਰਿਹਾ। ਜਿਹੜਾ ਮੇਨ ਪੁਆਇੰਟ ਹੈ, ਮੇਨ ਪੁਆਇੰਟ ਅੱਜ ਦੀ ਡਿਸਕਸ਼ਨ ਦਾ ਹੈ ਸਾਡਾ, ਜਿਹੜਾ ਇੰਨਾ ਪੰਜਾਬ ਵਿੱਚ ਕੈਂਸਰ ਵੱਧ ਰਿਹਾ, ਉਹਨੂੰ ਕਿੱਦਾਂ ਰੋਕਣਾ ਹੈ। ਜਿਹੜੀ ਭੈਣਾਂ ਨੂੰ ਗੰਢਾਂ ਹੋ ਗਈਆਂ ਜਿਹਦੇ ਕਰਕੇ ਇਨਫਰਟੀਲਿਟੀ ਹੋ ਰਹੀ ਹੈ, ਬੱਚਾ ਨਹੀਂ ਹੋ ਰਿਹਾ, ਮਹੀਨਾ ਠੀਕ ਨਹੀਂ ਆ ਰਿਹਾ, ਬੱਚਾ ਨਹੀਂ ਹੁੰਦਾ, ਫਿਰ ਪਤਾ ਹੀ ਨਹੀਂ ਲੱਗਦਾ ਸਾਈਕਲ, ਉਹਨੂੰ ਠੀਕ ਕਰਨਾ, ਉਹ ਸਭ ਤੋਂ ਵੱਡਾ ਸਾਡਾ ਕੰਸਰਨ ਹੈ ਵੀ ਐਸੀ ਚੀਜ਼ ਜਿਹੜੀ ਰੈਗੂਲਰ ਪਰਿਵਾਰ ਵਿੱਚ ਯੂਜ਼ ਹੋਵੇ, ਜਿਹਦੀ ਲਾਗਤ ਵੀ ਜ਼ਿਆਦਾ ਨਾ ਹੋਵੇ, ਪਰਿਵਾਰ ਇਸ ਪ੍ਰੋਬਲਮ ਤੋਂ ਬਚਿਆ ਰਵੇ।
ਤੇ ਫਿਰ ਡਾਕਟਰ ਸਾਹਿਬ, ਤੁਸੀਂ ਕੈਂਸਰ ਦੇ ਗੰਢਾਂ ਦੀ ਗੱਲ ਕੀਤੀ ਹੈ ਤੇ ਨਾਲ ਹੀ ਮੇਰੇ ਜ਼ਿਹਨ ਦੇ ਵਿੱਚ ਟਿਊਮਰ ਆ ਗਿਆ ਜੀ, ਬ੍ਰੇਨ ਟਿਊਮਰ।
ਸਾਰੀਆਂ ਗੰਢਾਂ ਹੈ, ਚਾਹੇ ਉਹ ਬ੍ਰੇਨ ਟਿਊਮਰ ਹੈ, ਦਿਮਾਗ 'ਚ ਗੰਢ ਬਣ ਗਈ।
ਡਾਕਟਰ ਸਾਹਿਬ, ਹੋ ਕਿਉਂ ਜਾਂਦਾ?
ਦੇਖੋ, ਤੁਹਾਡਾ ਸੈੱਲ ਹੈ, ਤੁਹਾਡਾ ਸੈੱਲ ਮਲਟੀਪਲਾਈ ਕਰਨ ਦਾ ਤਰੀਕਾ ਭੁੱਲ ਜਾਂਦਾ।
ਹਾਂਜੀ,
ਇੱਕ ਸੈੱਲ ਨੇ ਦੂਜਾ ਸੈੱਲ ਬਣਾਉਣਾ 2 ਮਿੰਟ 'ਚ, ਉਹ 2 ਦੀ ਬਜਾਏ 1 ਮਿੰਟ 'ਚ ਬਣਾਉਣ ਰੱਖਿਆ।
ਠੀਕ ਹੈ,
ਜਦੋਂ 1 ਮਿੰਟ 'ਚ ਬਣਾਉਣ ਲੱਗ ਗਿਆ ਤੇ ਜਿਹੜਾ ਨਵਾਂ ਸੈੱਲ ਬਣਿਆ ਉਹ ਮੈਚੁਰ ਹੀ ਨਹੀਂ ਹੁੰਦਾ, ਇੰਨੇ ਉਹ ਟੁੱਟ ਜਾਂਦਾ। ਫਿਰ ਉਹ ਮੈਚੁਰ ਨਹੀਂ ਹੁੰਦਾ, ਫਿਰ ਟੁੱਟ ਜਾਂਦਾ। ਅਨਮੈਚੁਰਡ ਸੈੱਲ, ਯਾਨੀ ਕਿ ਤੁਸੀਂ ਇਹ ਸਮਝੋ 16-17 ਸਾਲ ਦੇ ਮੁੰਡੇ ਨੂੰ ਵਿਆਹ ਤਾ, ਫਿਰ 15-16 ਸਾਲ ਦੇ ਮੁੰਡੇ ਨੂੰ ਵਿਆਹ ਤਾ, ਫਿਰ 15-16 ਸਾਲ, ਕੀ ਹੋਏਗਾ? ਮੈਚੁਰਿਟੀ ਆਉਂਦੀ ਨਹੀਂ, ਉਹ ਆਪਣੇ ਕੰਮ ਨਹੀਂ ਕਰ ਸਕਦਾ, ਰਿਸਪੌਂਸਿਬਿਲਟੀ ਨਹੀਂ ਸਮਝਦਾ, ਉਹਨੂੰ ਇਹ ਹੀ ਨਹੀਂ ਪਤਾ ਮੈਂ ਜ਼ਿੰਦਗੀ 'ਚ ਕਰਨਾ ਕੀ ਹੈ। ਪਰ ਉਹ 1 ਤੋਂ 2, 2 ਤੋਂ 4, 4 ਤੋਂ 8 ਹੋਈ ਜਾਂਦੇ ਆ, ਉਹ ਸਿਸਟਮ ਭੁੱਲ ਜਾਂਦੇ ਆ। ਉਸ ਚੀਜ਼ ਨੂੰ ਦੁਬਾਰਾ ਸੈੱਟ ਕਰਨਾ, ਆਪਣੇ ਸੈੱਲ ਨੂੰ ਸੈੱਟ ਕਰਨਾ, ਉਹਨੂੰ ਉਹ ਗੱਲ ਯਾਦ ਕਰਾਉਣਾ ਕਿ ਭਾਈ ਤੂੰ ਤੇ 2 ਦਿਨ ਬਾਅਦ ਡਿਵਾਈਡ ਹੋਣਾ।
ਓਕੇ।
ਜਿਸ ਦਿਨ ਤੁਸੀਂ ਇਹ ਕੰਮ ਕਰ ਲਿਆ, ਉਸ ਦਿਨ ਤੁਸੀਂ ਇਸ ਨਾਮੁਰਾਦ ਬਿਮਾਰੀ ਤੋਂ ਜਿੱਤ ਪਾ ਲੋਗੇ। ਹੁੰਦਾ ਕੀ ਹੈ, ਜਦੋਂ ਬਿਮਾਰੀ ਦਾ ਪਤਾ ਲੱਗਦਾ ਹੈ, ਪੇਸ਼ੈਂਟ ਅਲੱਗ-ਅਲੱਗ ਮੋਡ 'ਚ ਚਲਾ ਜਾਂਦਾ ਹੈ, ਬਾਇਓਪਸੀ ਹੋ ਜਾਂਦੀ ਹੈ, ਰੇਡੀਓਥੈਰੇਪੀ ਹੋ ਜਾਂਦੀ ਹੈ, ਕੀਮੋਥੈਰੇਪੀ ਹੋ ਜਾਂਦੀ ਹੈ, ਸਰਜੀਕਲ ਇੰਟਰਵੈਂਸ਼ਨ ਹੋ ਜਾਂਦੀ ਹੈ। ਕੀ ਕੀਮੋਥੈਰੇਪੀ ਪੂਰਾ ਹੱਲ ਹੈ? ਕੀ ਰੇਡੀਓਥੈਰੇਪੀ ਪੂਰਾ ਹੱਲ ਹੈ? ਅਗਰ ਉਹ ਪੂਰਾ ਹੱਲ ਹੋ ਗਿਆ, ਫਿਰ ਹਰ ਸਾਲ ਕਿਉਂ ਟੈਸਟ ਹੁੰਦਾ ਹੈ? ਅਗਰ ਉਹ ਪੂਰਾ ਹੱਲ ਹੋ ਗਿਆ ਤੇ ਹਰ 2 ਸਾਲ ਬਾਅਦ ਰੀਲੈਪਸ ਕਿਉਂ ਹੋ ਜਾਂਦੇ? ਬਹੁਤ ਐਸੇ ਕੇਸ ਦੇਖੇ ਹੋਣੇ ਤੁਸੀਂ।
ਜ਼ਿਆਦਾਤਰ
ਮੈਕਸਿਮਮ ਕੇਸ ਵਿੱਚ ਕੀ ਹੁੰਦਾ ਹੈ, ਹਾਂਜੀ ਬਿਲਕੁਲ ਠੀਕ ਹੋ ਗਿਆ ਜੀ, ਡਾਕਟਰ ਵੀ ਖੁਸ਼ ਹੈ, ਮਰੀਜ਼ ਵੀ ਖੁਸ਼ ਹੈ, ਪਰਿਵਾਰ ਵੀ ਖੁਸ਼ ਹੈ। ਸਾਲ, 2 ਸਾਲ, 6 ਸਾਲ ਬਾਅਦ ਪਤਾ ਲੱਗਦਾ ਹੈ ਰੀਲੈਪਸ ਹੋ ਗਿਆ, ਦੁਬਾਰਾ ਆ ਗਿਆ। ਕਿਉਂ? ਕਿਉਂਕਿ ਤੁਸੀਂ ਮੰਨ ਲਓ ਕਿਡਨੀ 'ਚ ਸੀਗਾ, ਰੈਡੀਕਲ ਨੈਫਰੈਕਟਮੀ ਕਰਤੀ, ਅੱਧੀ ਕਿਡਨੀ ਤੁਸੀਂ ਕੱਟ ਕੇ ਬਾਹਰ ਕੱਢਤੀ ਜਿੱਥੇ ਕੈਂਸਰ ਸੀ। ਕਿ ਜਿੰਨੇ ਟਾਈਮ ਉੱਥੇ ਕੈਂਸਰ ਰਿਹਾ, 6 ਮਹੀਨੇ ਰਿਹਾ, 3 ਮਹੀਨੇ ਰਿਹਾ, 4 ਮਹੀਨੇ ਰਿਹਾ, ਕਿ ਉਸ ਸੈੱਲ ਵਿੱਚੋਂ ਖੂਨ ਨਹੀਂ ਜਾਂਦਾ ਸੀ? ਕਿ ਉਹ ਖੂਨ ਸਾਰੇ ਸਰੀਰ ਵਿੱਚ ਨਹੀਂ ਘੁੰਮਦਾ ਸੀ? ਕੀ ਉਹ ਸੈੱਲ ਹੋਰ ਜਗ੍ਹਾ ਨਹੀਂ ਸਪਰੈਡ ਹੋਣੇ?
ਸੇਮ ਚੀਜ਼ ਫਿਰ ਲੀਵਰ ਦੀ ਹੈ ਜੀ।
ਸੇਮ ਲੀਵਰ ਦੀ ਹੈ, ਹਰ ਔਰਗਨ ਦੀ ਸੇਮ ਸਟੋਰੀ ਹੈ।
ਪਰ ਸਾਡਾ ਮੁੱਦਾ ਹੈ, ਸਾਨੂੰ ਉਹ ਚੀਜ਼ਾਂ ਠੀਕ ਕਰਨੀ ਹੈ ਜਿਹੜੀ ਚੀਜ਼ਾਂ ਕਰਕੇ ਅਗਰ ਤੁਸੀਂ ਕੀਮੋ ਵੀ ਕਰਾ ਲਈ ਹੈ, ਰੇਡੀਓ ਵੀ ਕਰਾ ਲਿਆ, ਸਾਰਾ ਕੁਝ ਕਰਾ ਲਿਆ, ਫਿਰ ਨਾ ਹੋਵੇ, ਕੀ ਪ੍ਰੀਵੈਂਸ਼ਨ ਹੈ? ਪਰਿਵਾਰ ਵਿੱਚ ਹੀ ਨਾ ਹੋਵੇ, ਕੀ ਪ੍ਰੀਵੈਂਸ਼ਨ ਹੈ? ਜੇ ਕਿਸੇ ਨੂੰ ਹੋ ਗਿਆ ਹੈ, ਕੀ ਰੇਡੀਓ, ਕੀਮੋ, ਸਰਜਰੀ ਮਨਾ ਕਰਤੀ ਹੈ, ਕੋਈ ਆਲਟਰਨੇਟਿਵ ਮੈਥਡ ਹੈ? ਜਾਂ ਮੈਂ ਕੀਮੋ ਨਹੀਂ ਕਰਾਉਣਾ ਚਾਹੁੰਦਾ, ਮੈਂ ਰੇਡੀਓ ਨਹੀਂ ਕਰਾਉਣਾ ਚਾਹੁੰਦਾ, is there any other chance? ਕੋਈ ਐਸੀ ਥੈਰੇਪੀ ਹੈ, ਕੋਈ ਐਸਾ ਚੀਜ਼ ਹੈ ਕਿਸੇ ਹੋਰ ਮੈਡੀਸਨ ਵਿੱਚ, ਚਾਹੇ ਉਹ ਹੋਮੋਪੈਥੀ ਹੈ, ਚਾਹੇ ਉਹ ਯੋਗਾ ਹੈ, ਚਾਹੇ ਉਹ ayurveda ਹੈ, ਕਿਸੇ 'ਚ ਕੋਈ ਚੀਜ਼ ਹੈ ਜੋ ਉਹਦੇ ਕਰੈਕਟਿਵ ਮੇਜਰਸ ਲੈ ਸਕੇ? ਉਹਦਾ ਜਵਾਬ ਹੈ ਹਾਂ, ayurveda ਵਿੱਚ ਹੈ। ਬਹੁਤ ਕੈਂਸਰਸ ਐਸੇ ਹੈ ਜਿਹੜੇ ayurveda ਨੇ ਵੀ ਕਹੇ ਹੈ ਇਹ ਅਸਾਧਿ ਹੈ, ਠੀਕ ਨਹੀਂ ਹੋ ਸਕਦੇ, ਪਰ ਤੁਹਾਡੀ ਕੁਆਲਿਟੀ ਆਫ ਲਾਈਫ ਬੈਟਰ ਹੋ ਸਕਦੀ ਹੈ। ਬਹੁਤ ਐਸੇ ਅਰਬੁਦ ਹੈ ਜਿਹੜੇ ayurveda ਨੇ ਕਹੇ ਹੈ ਕਿ ਯੈਸ, ਇਹ ਠੀਕ ਹੋ ਸਕਦੇ ਹੈ, ਜਿਵੇਂ ਲਾਈਪੋਮਾ ਹੈ, ਠੀਕ ਹੋ ਸਕਦਾ ਹੈ। ਬੱਚੇਦਾਨੀ 'ਚ ਕੋਈ ਗੱਠ ਬਣ ਗਈ ਹੈ, ਠੀਕ ਹੋ ਸਕਦਾ ਹੈ। ਐਵੇਂ ਬਹੁਤ ਚੀਜ਼ਾਂ ਹੈ ਜਿਨ੍ਹਾਂ ਨੂੰ ਕਲੀਅਰਲੀ ਐਕਸਪਲੇਨ ਕੀਤਾ ਗਿਆ ਹੈ, ਹਾਂ, ਇਹ ਠੀਕ ਹੋ ਜਾਣਗੇ। ਜਿਹੜੇ ਕੈਂਸਰ ਸੈਲਸ ਵੀ ਹੈ, ਉਹ ਵੀ ਤੁਸੀਂ ਅਗਰ ਡਾਈਟ ਨੂੰ, ਆਪਣੇ ਸਿਸਟਮ ਨੂੰ ਮੈਨੇਜ ਕਰਦੇ ਹੋ, ਦਿਨਚਰਿਆ ਜਿਹਨੂੰ ਕਹਿੰਦੇ ਆ, ਉਹਨੂੰ ਮੈਨੇਜ ਕਰਦੇ ਹੋ ਔਰ ਆਯੁਰਵੈਦਿਕ ਚੀਜ਼ਾਂ ਦਾ ਪ੍ਰਯੋਗ ਕਰਦੇ ਹੋ, ਜਿਹੜੀ ਚੀਜ਼ਾਂ ਉਸ ਸੈੱਲ ਨੂੰ ਮਾਰਨਗੀਆਂ, ਉਸ ਸੈੱਲ ਨੂੰ ਖਾਣਾ ਨਹੀਂ ਮਿਲੇਗਾ, ਉਹ ਮਰ ਜਾਏਗਾ। ਉਹ ਚੀਜ਼ਾਂ ਦੇਣੀਆਂ ਕਿ ਉਹ ਉਹਦੀ ਐਂਟੀਡੋਟ ਹੋਵੇ, ਉਹਦਾ ਖਾਣਾ ਨਾ ਹੋਵੇ, ਮਰ ਜਾਏਗਾ ਸੈੱਲ। ਜਦੋਂ ਇਸ ਚੀਜ਼ ਤੇ ਅਸੀਂ ਆ ਜਾਂਦੇ ਹਾਂ, ਅਸੀਂ ਕਿਸੇ ਵੀ ਗੱਠ ਨੂੰ, ਲਾਈਪੋਮਾ ਹੈ, ਫੈਟ ਬੋਲ ਹੈ, PCOD ਦੀ ਗੱਠ ਹੈ, ਓਵਰੀ ਦੀ ਗੱਠ ਹੈ, ਯੂਟਰਸ ਦੀ ਗੱਠ ਹੈ, ਕਿਤੇ ਵੀ ਗੱਠ ਬਣ ਗਈ ਹੈ ਤੁਹਾਡੇ, ਉਹਨੂੰ ਠੀਕ ਕਰ ਸਕਦੇ ਹਾਂ, ਕਰੈਕਸ਼ਨ ਕਰ ਸਕਦੇ ਹਾਂ, ਬਸ਼ਰਤੇ ਉਹਦੀ ਜੜ ਦੇ ਉੱਤੇ ਕੰਮ ਹੋਣਾ ਚਾਹੀਦਾ ਹੈ।
ਪਰ ਡਾਕਟਰ ਸਾਹਿਬ, ਬਹੁਤ ਵਾਰ ਹੁੰਦਾ ਹੈ, ayurveda ਦੀ ਅਸੀਂ ਇਹ ਕਹਿ ਲਿਓ ਕਿ ਤਰਾਸਦੀ ਹੈਗੀ ਹੈ ਕਿ ਜਦੋਂ ਤੱਕ ਮਰੀਜ਼ ਚੰਗੇ vaid ਕੋਲ, ਚੰਗੇ ਹਕੀਮ ਕੋਲ, ਚੰਗੇ ayurveda ਦੇ ਪ੍ਰੈਕਟੀਸ਼ਨਰ ਕੋਲ ਪਹੁੰਚਦਾ, ਉਦੋਂ ਤੱਕ ਉਹ ਚੌਥੀ ਪੰਜਵੀਂ ਸਟੇਜ ਦੇ ਵਿੱਚ ਹੁੰਦਾ। ਉਹ ਕਹਿੰਦਾ ਚਲੋ ਠੀਕ ਹੈ, ਬਾਕੀ ਸਾਰੇ ਪਾਸੇ ਤਾਂ ਅਸੀਂ ਦੇਖ ਲਿਆ, ਇੱਧਰ ਵੀ ਅਸੀਂ ਦਾਅ ਲਾ ਕੇ ਦੇਖ ਲਈਏ। ਉਹ ਜਦੋਂ ਦਾਅ ਲਾਉਣ ਆਉਂਦੇ ਨੇ, ਕਈ ਵਾਰ ਦਾਅ ਕਾਮਯਾਬ ਵੀ ਹੋ ਜਾਂਦਾ ਜ਼ਿਆਦਾਤਰ, ਪਰ ਦਾਅ ਫਿਰ ਚੱਲਦਾ ਨਹੀਂ ਜੀ।
ਦੇਖੋ, ਜਦੋਂ ਪੇਸ਼ੈਂਟ ਸਾਡੇ ਕੋਲ ਆਉਂਦਾ ਨਾ, ਸਾਡੇ ਕੋਲ ਐਂਡ ਸਟੇਜ 'ਚ ਆਉਂਦੇ ਆ, ਜਦੋਂ ਉਹਨੇ ਕੀਮੋ ਵੀ ਕਰਾ ਲਈ, ਸਰਜਰੀ ਵੀ ਕਰਾ ਲਈ, ਰੇਡੀਓ ਵੀ ਕਰਾ ਲਈ, ਉਹ ਪੂਰਾ ਸਪਰੈਡ ਹੋ ਗਿਆ, ਡਾਕਟਰਾਂ ਨੇ ਉਹਨੂੰ ਜਵਾਬ ਦਿੱਤਾ, ਭਾਈ ਸੇਵਾ ਕਰ ਲਓ। ਫਿਰ ਉਹ ਸੋਚਦੇ ਆ ਬਈ ਕਿਸੇ ਚੰਗੇ vaid ਨੂੰ ਦਿਖਾ ਲਈਏ, ਤੇ ਸਾਡੇ ਕੋਲ ਆਉਂਦੇ ਹੀ ਕਹਿੰਦੇ ਆ, ਡਾਕਟਰ ਸਾਹਿਬ ਗਰੰਟੀ ਹੈ ਠੀਕ ਹੋ ਜਾਏਗਾ? ਅਸੀਂ ਕਹਿੰਦੇ ਆ ਗਰੰਟੀ ਉੱਥੇ ਲਿੱਤੀ ਸੀ? ਕੈਂਸਰ ਕਦੋਂ ਹੋਇਆ? ਕਹਿੰਦੇ ਜੀ 2 ਸਾਲ। ਫਿਰ ਅਸੀਂ ਕਹਿੰਦੇ ਆ 2 ਸਾਲ ਕਿੱਥੇ ਸੀ? ਤੁਸੀਂ ਕੀਮੋ ਕਰਾਣੀ ਹੈ, ਤੁਸੀਂ ਰੇਡੀਓ ਕਰਾਣੀ ਹੈ, ਕੀ ਕਾਰਨਾਂ ਦੇ ਉੱਤੇ ਤੁਸੀਂ ਕੰਮ ਕੀਤਾ? ਤੁਸੀਂ ਕੀਮੋ ਕਰਾਓ, ਅਸੀਂ ਮਨਾ ਨਹੀਂ ਕਰਦੇ, ਕਿਉਂਕਿ ਓਰਾ ਇੰਨਾ ਵੱਡਾ ਹੈ, ਬੰਦੇ ਨੂੰ ਕੋਈ ਹੋਰ ਆਪਸ਼ਨ ਹੀ ਨਹੀਂ ਮਿਲਦੀ। ਸੋਸ਼ਲ ਪ੍ਰੈਸ਼ਰ ਇੰਨਾ ਹੋ ਜਾਂਦਾ ਹੈ, ਕਿਸੇ ਦੇ ਘਰ ਵਿੱਚ ਕੈਂਸਰ ਹੈ, ਉਹ ਆਯੁਰਵੈਦਿਕ ਇਲਾਜ ਕਰਾਉਣਾ ਚਾਹੁੰਦਾ ਹੈ, ayurveda ਦੇ ਉਹਨੂੰ ਪਤਾ ਹੈ ਰਿਜ਼ਲਟ ਹੈ ਇਹ, ਪਰ ਆਂਢ ਗੁਆਂਢ ਵਾਲੇ ਇੰਨਾ ਪ੍ਰੈਸ਼ਰ ਪਾ ਦਿੰਦੇ ਹੈ, ਹਸਪੀਟਲਾਂ ਦਾ ਇੰਨਾ ਵੱਡਾ ਓਰਾ ਹੁੰਦਾ ਹੈ ਕਿ ਬੰਦੇ ਨੂੰ ਹੋਰ ਕੁਝ ਸੁੱਝਦਾ ਹੀ ਨਹੀਂ। ਅਗਲਾ ਕਹਿੰਦਾ ਮੈਂ ਕੀਮੋ ਕਰਾ ਲਾਂ ਜੀ, ਮੈਂ ਰੇਡੀਓ ਕਰਾ ਲਾਂ ਜੀ, ਮੈਂ ਕਰਾ ਲਾਂ। ਉਸ ਪ੍ਰੈਸ਼ਰ ਵਿੱਚ ਆ ਜਾਂਦਾ ਹੈ, ਮੇਰੇ ਘਰ ਦੇ ਕੀ ਕਹਿਣਗੇ ਵੀ ਤੂੰ ਆਪਣੇ ਪਿਓ ਦਾ ਇਲਾਜ ਹੀ ਨਹੀਂ ਕਰਾਇਆ, ਤੂੰ ਕੀਮੋ ਕਰਾ ਲੈਂਦਾ ਭਾਈ। ਹਾਲਾਂਕਿ ਐਂਡ ਰਿਜ਼ਲਟ ਉਹਨਾਂ ਨੂੰ ਵੀ ਪਤਾ ਹੈ, ਜਿਹਦੇ ਹੋ ਰਹੀ ਹੈ ਕੀਮੋ ਉਹਨੂੰ ਵੀ ਪਤਾ ਹੈ, ਜਿਹਨੇ ਕਰਨੀ ਹੈ ਉਹਨੂੰ ਵੀ ਪਤਾ ਹੈ, ਤੇ ਆਂਢ ਗੁਆਂਢ ਤੇ ਰਿਸ਼ਤੇਦਾਰਾਂ ਨੂੰ ਵੀ ਪਤਾ ਹੈ ਕਿ ਕੀ ਹੋਣਾ ਹੁਣ ਜਿਹੜੀ ਬਿਮਾਰੀ ਹੈ।
ਠੀਕ ਹੈ।
ਪਰ ਉਹ ਉਸ ਦਾਗ ਤੋਂ, ਕਲੰਕ ਤੋਂ ਬਚਣ ਵਾਸਤੇ ਆਪਣੇ ਆਪ ਨੂੰ ਛਿੱਟਾ ਨਾ ਪਵੇ, ਉਹ ਕਹਿੰਦੇ ਨੇ ਕੋਈ ਨਹੀਂ ਜੀ, ਇਹ ਕਰਾ ਲਓ।
ਦਾਅ ਲਾ ਦਿੰਦੇ ਨੇ।
ਪਰ ਸਾਡੇ ਕੋਲ ਜਦੋਂ ਆਉਂਦਾ ਹੈ, ਉਸ ਟਾਈਮ ਅਖੀਰੀ ਹੋਪ ਹੁੰਦੀ ਹੈ। ਕੁਝ ਐਸੇ ਪੇਸ਼ੈਂਟਸ ਹੁੰਦੇ ਹੈ ਜਿਹੜੇ ਐਸੀ ਸਟੇਜ ਤੇ ਆ ਜਾਂਦੇ ਆ ਜਿੱਥੇ ਆਯੁਰਵੇਦ ਬਹੁਤ ਚੰਗਾ ਕੰਮ ਕਰਦਾ ਹੈ। ਉਹ ਪੇਸ਼ੈਂਟ ਮੁੜਦੇ ਵੀ ਹੈ, ਉਹਨਾਂ ਦਾ ਬਹੁਤ ਵਧੀਆ ਰਿਜ਼ਲਟਸ ਵੀ ਮਿਲਦੇ ਹੈ। ਬਹੁਤ ਐਸੀ ਸਟੱਡੀਜ਼ ਵੀ ਹੈ ਜਿਹਦੇ 'ਚ ਇਨ ਚੀਜ਼ਾਂ ਦੇ ਉੱਤੇ ਕੰਮ ਹੋਇਆ, ਰਿਜ਼ਲਟ ਮਿਲੇ ਹੈ। ਪਰ ਠੀਕ ਟਾਈਮ ਤੇ ਆਣਾ। ਤੁਸੀਂ ਜੋ ਮਰਜ਼ੀ ਥੈਰੇਪੀ ਯੂਜ਼ ਕਰੋ, ਕੀਮੋ ਕਰੋ, ਰੇਡੀਓ ਕਰੋ, ਪਰ ਇਮਿਊਨਿਟੀ ਦੇ ਉੱਤੇ ਕੰਮ ਜ਼ਰੂਰ ਕਰੋ। ਆਯੁਰਵੇਦ ਨਾਲ ਡੇ 1 ਤੇ ਜੁੜ ਜਾਓ। ਆਯੁਰਵੈਦਿਕ ਡਾਕਟਰ ਨੂੰ ਵੀ ਪਤਾ ਹੈ ਕਿ ਕੀਮੋ ਦੇ ਨਾਲ ਕੀ ਚੀਜ਼ ਬੰਦ ਕਰਨੀ ਹੈ, ਕੀ ਸ਼ੁਰੂ ਕਰਨੀ ਹੈ। ਸਮਝਦਾਰ ਆਯੁਰਵੈਦਿਕ ਡਾਕਟਰ ਉਹੀ ਦਵਾਈ ਸ਼ੁਰੂ ਕਰਦਾ ਹੈ ਜਿਹੜੀ ਉਹਦੇ ਨਾਲ ਕੋਲੈਬੋਰੇਸ਼ਨ ਹੋਵੇ। ਹੁਣ ਕੀਮੋ ਲੱਗ ਰਹੀ ਹੈ, ਉਹਨਾਂ ਨੂੰ ਪਤਾ ਹੈ ਪਲੇਟਲੈਟ ਘਟ ਜਾਣਗੇ, ਪਤਾ ਹੈ, ਤੇ ਫਿਰ ਐਸੀ ਕਿਉਂ ਚੀਜ਼ ਦਿੰਦੇ ਆ ਸਰੀਰ ਨੂੰ? ਉਹਨਾਂ ਨੂੰ ਪਤਾ ਹੈ ਕਈ ਐਸੇ ਪੇਸ਼ੈਂਟ ਆਉਂਦੇ ਆ ਜਿਹੜੀ ਇੱਕ ਕੀਮੋ ਲਗਾਉਣ ਤੋਂ ਬਾਅਦ ਦੂਜੀ ਕੀਮੋ ਹੀ ਨਹੀਂ ਝੇਲ ਪਾਉਂਦੇ।
ਚੱਲ ਪਾਉਂਦੇ, ਸਹੀ ਗੱਲ।
ਉਹ ਤੇ ਕਹਿ ਦਿੰਦੇ ਆ ਜੀ ਤੇਰੇ 7 ਸਾਈਕਲ ਲੱਗਣੀ ਹੈ, 11 ਲੱਗਣੀ ਹੈ, 21 ਸਾਈਕਲਾਂ ਲੱਗਣੀਆਂ, ਉਹ ਦੂਜੀ ਨਹੀਂ ਝੇਲ ਪਾਉਂਦੇ। ਫਿਰ ਉਹ ਕਹਿੰਦੇ ਨਹੀਂ ਜੀ, ਇਹ ਤੇ ਰੈਗੂਲਰ 7 ਲੱਗਣਗੀਆਂ। ਜਦੋਂ ਦੂਜੀ 'ਚ ਜਾਂਦਾ ਹੈ, ਉਹਦੇ ਪਲੇਟਲੈਟ ਘੱਟ ਹੁੰਦੇ, ਕਹਿੰਦੇ 4 ਦਿਨ ਬਾਅਦ ਆਈ, 6। ਫਿਰ ਉਹ ਸਾਈਕਲ ਕਿੱਥੇ ਗਈ? ਉਹ ਕਿਉਂ ਬ੍ਰੇਕ ਕਰ ਰਹੇ ਹੋ? ਇੱਕ ਤਰਫ ਤੇ ਪ੍ਰੈਸ਼ਰ ਪਾ ਰਹੇ ਹੋ ਵੀ ਲਓ, ਬ੍ਰੇਕ ਨਹੀਂ ਦੇਣੀ। ਜਦੋਂ ਸਰੀਰ ਨਹੀਂ ਸਾਥ ਦੇ ਰਿਹਾ, ਫਿਰ ਕਹਿੰਦੇ ਨਹੀਂ ਜੀ ਰੁਕ ਜਾਓ। It means it is a mix story ਨਾ, ਜਿਹਨੂੰ ਆਪਾਂ ਪਲੇਟਫਾਰਮ ਤੇ ਨਹੀਂ ਦੱਸ ਸਕਦੇ।
ਜੀ ਜੀ ਜੀ
ਇਹ ਸਾਰੀ ਚੀਜ਼ਾਂ ਦਾ ਹੱਲ ਆਯੁਰਵੇਦ ਵਿੱਚ ਹੈ। ਕੋਈ ਵੀ ਗੱਠ ਹੈ, ਅਗਰ ਤੁਹਾਨੂੰ ਬੱਚੇਦਾਨੀ 'ਚ ਗੱਠ ਹੈ, ਲਾਈਪੋਮਾ ਹੈ, ਫੈਟ ਬੋਲ ਹੈ, ਇਹ ਵੀਡੀਓ ਉਹਦੇ ਨਾਲ ਜ਼ਰੂਰ ਸ਼ੇਅਰ ਕਰੋ, ਕਿਉਂਕਿ ਆਯੁਰਵੇਦ ਵਿੱਚ ਇੱਕ ਐਸੀ ਜੜੀ ਬੂਟੀ ਹੈ ਜਿਹੜੇ ਹੁਣੇ ਦੱਸ ਰਹੇ ਸੀ, ਕਚਨਾਰ।
ਓਕੇ, ਇਹ ਕਚਨਾਰ ਹੈ ਜੀ।
ਇਹ ਕਚਨਾਰ ਹੈ। ਇਹ ਕਚਨਾਰ ਜਿਹੜੀ ਬੂਟੀ ਹੈ, ਇਹ ਬੂਟੀ ਦਾ ਪਾਊਡਰ, ਇਹ ਇੰਨਾ ਕੁ ਪਾਊਡਰ, ਇਹ ਵੀਡੀਓ ਸ਼ੇਅਰ ਕਰ ਦਿਓ, ਸੇਵ ਕਰ ਲਓ। ਜਿਨ੍ਹਾਂ ਨੂੰ ਗੰਢਾਂ ਦੀ ਪ੍ਰੋਬਲਮ ਹੈ ਉਹ ਇਹ 3 ਗ੍ਰਾਮ ਪਾਊਡਰ ਲਿੱਤਾ ਮੈਂ, 3 ਗ੍ਰਾਮ ਕਚਨਾਰ ਦਾ ਪਾਊਡਰ ਲੈਣਾ ਹੈ ਤੁਸੀਂ, ਲਗਭਗ 800 ml ਪਾਣੀ 'ਚ ਭਿਗੋ ਕੇ ਰੱਖ ਦਿਓ। ਸਾਰੀ ਰਾਤ ਇਹਨੂੰ ਭਿੱਜਿਆ ਰਹਿਣ ਦਿਓ। ਸਵੇਰੇ ਇਹਨੂੰ ਚੰਗੀ ਤਰ੍ਹਾਂ ਉਬਾਲ ਲਓ। ਉਬਾਲਣ ਤੋਂ ਬਾਅਦ ਇਹਨੂੰ ਪੀ ਲਓ। ਕਿਤੇ ਵੀ ਸਰੀਰ 'ਚ ਕੋਈ ਗੱਠ ਹੈ, ਫੈਟ ਬੋਲ ਦੀ ਗੱਠ ਹੈ, ਬੱਚੇਦਾਨੀ 'ਚ ਗੱਠ ਹੈ ਜਾਂ ਹੋਰ ਕਿਤੇ ਗੱਠ ਹੈ, ਇਹ ਉਸ ਗੱਠ ਨੂੰ ਘੋਲਣ ਵਿੱਚ ਬਿਲਕੁਲ ਕਾਰਗਰ ਹੈ, ਉਸ ਗੱਠ ਨੂੰ ਘੋਲਦਾ ਹੈ। ਇਸ ਤੋਂ ਬਾਅਦ ਜਿਵੇਂ ਜਿਵੇਂ ਪ੍ਰੋਬਲਮ ਵੱਧਦੀ ਰਹਿੰਦੀ ਹੈ, ਬਹੁਤ ਐਸੀ ਜੜੀ ਬੂਟੀਆਂ ਜਿਹੜੀ ਕੰਮ ਕਰਦੀਆਂ, ਤੁਲਸੀ ਹੈ, ਨਿੰਮ ਹੈ, ਐਵੇਂ ਦੀ ਚੀਜ਼ਾਂ ਹੈ। ਫਿਰ ਜਦੋਂ ਗੱਠ ਜ਼ਿਆਦਾ ਸੋਲਿਡ ਹੋ ਗਈ ਹੈ ਤੇ ਲਾਲ ਚਿੱਤਰਕ ਵੀ ਹੁੰਦਾ ਹੈ।
ਠੀਕ ਹੈ।
ਪਲਮੈਗੋ ਇੰਡੀਕਾ ਕਹਿੰਦੇ ਆ ਉਹਨੂੰ, ਸਾਇੰਟੀਫਿਕ ਨੇਮ ਹੈ ਲਾਲ ਚਿੱਤਰਕ। ਉਹ ਅਗਰ ਯੂਜ਼ ਕਰਨੇ ਆ, ਉਹਦੇ ਨਾਲ ਵੀ ਬਹੁਤ ਚੰਗੇ ਰਿਜ਼ਲਟ ਆਉਂਦੇ ਆ ਗੱਠਾਂ ਨੂੰ ਘੋਲਣ ਵਿੱਚ। ਅਗਰ ਸਹੀ vaid ਕੋਲ ਤੁਸੀਂ ਗਏ ਹੋ, ਤੇ ਕਿਸੇ ਵੀ ਬਿਮਾਰੀ ਦੇ ਨਾਲ ਲੜਨ ਦੀ ਸ਼ਕਤੀ ਆਯੁਰਵੇਦ ਵਿੱਚ ਹੈ। ਕੋਈ ਵੀ ਬਿਮਾਰੀ ਹੈ, ਉਹਦੇ ਉੱਤੇ ਇਹ ਕੰਮ ਕਰਦਾ। ਹੁਣ ਜਿਵੇਂ ਅਸੀਂ ਗੱਲ ਕਰਨੇ ਆ ਬੱਚੇਦਾਨੀ ਦੀ,
ਇਹਦੇ 'ਚ ਵੀ ਬਹੁਤ ਡਰਾ ਦਿੱਤਾ ਜਾਂਦਾ ਡਾਕਟਰ ਸਾਹਿਬ, ਜਦੋਂ ਕੋਈ PCOD ਦੀ ਜਾਂ ਕੋਈ ਫਾਈਬਰੋਇਡਸ ਦੀ ਇਸ਼ੂ ਲੈ ਕੇ ਜਾਂਦੇ ਨੇ ਸਾਡੀਆਂ ਭੈਣਾਂ, ਤਾਂ ਡਾਕਟਰ ਇਹ ਕਹਿ ਕੇ ਯੂਟਰਸ ਹੀ ਰਿਮੂਵ ਕਰ ਦਿੰਦੇ ਨੇ ਕਿ ਇਹ ਵੱਧ ਕੇ ਕੈਂਸਰ ਬਣ ਜਾਏਗੀ। ਕਿੰਨੇ ਕੁ ਪਰਸੈਂਟ ਚਾਂਸ ਹੁੰਦੇ ਨੇ ਜਿਹੜੇ ਡਰਾਇਆ ਜਾਂਦਾ?
ਦੇਖੋ, ਕੋਈ ਵੀ ਗੱਠ ਹੈ, ਉਹਦੀ ਗੱਠ ਬਣੀ ਕਿਉਂ ਹੈ? ਕਿਉਂਕਿ ਸੈੱਲ ਆਪਣਾ ਕਲਚਰ ਚੇਂਜ ਕਰ ਗਿਆ। ਉਹ ਗੱਠ ਹੈ, ਉਹ ਅੱਜ ਬਿਨਾਈਨ ਹੈ, ਕੱਲ ਮੈਲਿਗਨੈਂਟ ਹੈ। ਬਿਨਾਈਨ ਉਹ ਗੱਠ ਹੁੰਦੀ ਹੈ ਜਿਹੜੀ ਇੱਕ ਹੀ ਜਗ੍ਹਾ ਪਈ ਹੈ। ਜਦੋਂ ਤੁਸੀਂ ਉਹਨੂੰ ਛੇੜ ਦਿੰਦੇ ਹੋ, FNAC ਕਰਦੇ ਹੋ, ਹੋਰ ਕਰਦੇ ਹੋ, ਉਹਦੇ ਸੈੱਲ ਬ੍ਰੇਕ ਹੋ ਜਾਂਦੇ ਹੈ, ਫ੍ਰੀ ਰੈਡੀਕਲ ਨਿਕਲ ਜਾਂਦੇ ਹੈ, ਸਪਰੈਡ ਹੋਣਾ ਸ਼ੁਰੂ ਹੋ ਜਾਂਦਾ। ਫਿਰ ਉਹਨੂੰ ਕਹਿੰਦੇ ਆ ਜੀ ਮੈਲਿਗਨੈਂਟ ਹੈ, ਤੇ ਤੇਰੇ ਬੱਚੇਦਾਨੀ ਇਸ ਤੋਂ ਚੱਲਿਆ ਸੀ, ਹੁਣ ਤੇਰੇ ਲੀਵਰ ਵਿੱਚ ਵੀ ਆ ਗਿਆ, ਹੁਣ ਤੇਰੇ ਉੱਤੇ ਵੀ ਆ ਗਿਆ। ਪਤਾ ਕਰੋ, ਕਾਰਨ ਉਹੀ ਹੁੰਦਾ ਵੀ ਇਹਦੀ ਬਾਇਓਪਸੀ ਕੀਤੀ ਗਈ ਸੀ, ਇਹਨੂੰ ਛੇੜਿਆ ਗਿਆ ਸੀ ਕਦੀ ਨਾ ਕਦੀ। ਇਹ ਚੀਜ਼ਾਂ ਨੂੰ, ਜਿਹੜੀ ਇਹ ਗੱਠਾਂ ਬਣਦੀਆਂ, ਇਹਨੂੰ ਸਮੇਂ ਰਹਿੰਦੇ ਤੁਸੀਂ ਬਿਲਕੁਲ ਠੀਕ ਕਰ ਸਕਦੇ ਹੋ। ਓਵਰੀ ਦੀ ਗੱਠ ਹੈ, ਬੱਚੇਦਾਨੀ ਦੀ ਗੱਠ ਹੈ, ਇੱਕ ਦਿਨ ਵਿੱਚ ਨਹੀਂ ਬਣਦੀ, ਹੌਲੀ ਹੌਲੀ ਬਣਦੀ ਹੈ। ਜਿਸ ਦਿਨ ਤੁਹਾਨੂੰ ਪਤਾ ਲੱਗਿਆ ਪੇਟ ਦਰਦ ਹੋਇਆ, ਤੁਹਾਡੇ PCOD ਦੀ ਗੱਠ ਆ ਗਈ, ਮੰਨ ਲਓ 15 ਸਾਲ ਦੀ ਉਮਰ ਵਿੱਚ ਲੱਗਿਆ, 16 ਸਾਲ ਦੀ ਉਮਰ ਵਿੱਚ ਲੱਗਿਆ ਪਤਾ, ਉਹਨੂੰ ਉੱਥੇ ਹੀ ਟਰੀਟ ਕਰਨਾ ਸ਼ੁਰੂ ਕਰ ਦੇਣਾ ਚਾਹੀਦਾ। ਅਗਰ ਅਸੀਂ ਉਹਨੂੰ ਟਰੀਟ ਨਹੀਂ ਕਰਦੇ PCOD ਨੂੰ, ਹੁੰਦਾ ਕੀ ਹੈ, ਜਿਹੜਾ ਫੀਮੇਲ ਵਿੱਚ ਐਗ ਬਣਦਾ, ਐਗ ਬਣਨ ਦਾ ਪ੍ਰੋਸੈਸ ਪ੍ਰੋਪਰ ਨਹੀਂ ਹੋ ਪਾਉਂਦਾ। ਫਿਰ ਜਦੋਂ ਉਹ ਪ੍ਰੋਸੈਸ ਪੂਰਾ ਨਹੀਂ ਹੁੰਦਾ, ਅੰਡਾ ਠੀਕ ਨਹੀਂ ਬਣਦਾ ਤੇ ਇਨਫਰਟੀਲਿਟੀ ਹੋ ਜਾਂਦੀ ਹੈ। ਅਸੀਂ ਉਹਨੂੰ 15-16 ਸਾਲ ਦਾ ਜਿਹੜਾ ਬੱਚਾ ਹੈ, ਉਹਨੂੰ ਉੱਥੇ ਹੀ ਟਰੀਟ ਕਰ ਦਿੰਦੇ ਹਾਂ, ਸਿਰਫ ਦਵਾਈਆਂ ਦੇ ਨਾਲ ਹੀ, ਆਯੁਰਵੈਦਿਕ ਜੜੀ ਬੂਟੀਆਂ ਨਾਲ ਅਸੀਂ ਉਸ ਗੱਠ ਨੂੰ ਖਤਮ ਕਰ ਦਿੰਦੇ ਹਾਂ। ਫਿਰ ਬੱਚੇਦਾਨੀ 'ਚ ਅਗਰ ਗੱਠ ਬਣ ਗਈ ਹੈ, ਉਹ ਵੀ ਆਹੀ ਪ੍ਰੋਬਲਮ ਕਰੇਗੀ, ਸਾਈਕਲ ਡਿਸਟਰਬ ਹੋ ਜਾਏਗਾ, ਮੂੰਹ ਦੇ ਉੱਤੇ ਵਾਲ ਆਣੇ ਕੁੜੀਆਂ ਦੇ, ਮਹੀਨਾ ਠੀਕ ਨਾ ਆਣਾ, ਮਹੀਨਾ ਜ਼ਿਆਦਾ ਆਣਾ, ਕਈਆਂ ਨੂੰ 15-15 ਦਿਨ ਬਾਅਦ ਆ ਜਾਂਦਾ ਹੈ, ਕਈਆਂ ਨੂੰ 2-2 ਮਹੀਨੇ ਨਹੀਂ ਆਉਂਦਾ, ਕਈਆਂ ਨੂੰ ਬਲੀਡਿੰਗ ਬਹੁਤ ਜ਼ਿਆਦਾ ਹੁੰਦੀ ਹੈ, ਕਈਆਂ ਨੂੰ ਕਲੋਟ ਜ਼ਿਆਦਾ ਨਿਕਲਦੇ ਹੈ। ਐਵੇਂ ਦੇ ਸਿੰਪਟਮਸ ਲੈ ਕੇ ਪੇਸ਼ੈਂਟ ਆਉਂਦਾ, ਫਿਰ ਪਤਾ ਲੱਗਦਾ ਵੀ ਇਹ ਬੱਚੇਦਾਨੀ 'ਚ ਕੋਈ ਗੱਠ ਪਈ ਹੈ। ਅਗਰ ਉੱਥੇ ਗੱਠ ਪਈ ਹੈ ਤਾਂ ਵੀ ਇਨਫਰਟੀਲਿਟੀ ਦੀ ਪ੍ਰੋਬਲਮ ਹੁੰਦੀ ਹੈ। ਅਗਰ ਇਹ ਗੱਠ 40 ਸਾਲ ਤੋਂ ਬਾਅਦ ਬਣੀ ਹੈ, ਸਾਈਜ਼ ਵੱਧ ਰਿਹਾ, ਇਮੀਡੀਏਟਲੀ ਉਹਨੂੰ ਲੈ ਕੇ, ਦਵਾਈਆਂ ਲੈ ਕੇ ਆਯੁਰਵੈਦਿਕ, ਉਹਨੂੰ ਠੀਕ ਕੀਤਾ ਜਾ ਸਕਦਾ ਹੈ। 3 ਤੋਂ 6 ਮਹੀਨੇ ਲੱਗਦੇ ਆ, ਗੱਠਾਂ ਬਿਲਕੁਲ ਡਿਸੋਲਵ ਹੋ ਜਾਂਦੀ ਹੈ, ਬੋਡੀ ਆਪਣੇ ਆਪ ਹੀ ਅੰਦਰ ਗੱਠ ਨੂੰ ਸੁਕਾ ਦਿੰਦੀ ਹੈ। ਨਾਲੇ ਨਾਲੇ ਗੱਠ ਦੀ ਦਵਾਈ ਦੇਣੀ ਹੁੰਦੀ ਹੈ, ਨਾਲੇ ਨਾਲੇ ਜਿਹੜਾ ਉਹਦਾ ਕਾਰਨ ਹੈ ਉਹਦੀ ਦਵਾਈ ਦੇਣੀ ਹੁੰਦੀ ਹੈ, ਡਾਈਜੈਸ਼ਨ ਜਿਹੜਾ ਕਾਰਨ ਹੈ, ਡਾਈਜੈਸਟਿਵ ਸਿਸਟਮ ਨੂੰ ਠੀਕ ਕਰਨ ਦੀ ਨਾਲੇ ਦਵਾਈ ਦੇਣੀ ਹੁੰਦੀ ਹੈ ਤੇ ਪੂਰੀ ਉਮਰ ਵਧੀਆ ਟੱਪਦੀ ਹੈ। ਬੱਚੇਦਾਨੀ ਕੱਢਣਾ ਐਂਡ ਸੋਲੂਸ਼ਨ ਹੈ, ਪਰ ਬੱਚੇਦਾਨੀ ਕੱਢਣ ਤੋਂ ਬਾਅਦ ਉਹਦੀ ਕੰਪਲਿਕੇਸ਼ਨ ਵੀ ਤੇ ਹੈ।
ਉਹ ਸਾਡੇ ਵਰਗਾ ਸੋਚਦੇ ਵੀ ਚਲੋ ਹੁਣ ਡਾਕਟਰਾਂ ਤੋਂ ਖਹਿੜਾ ਛੁੱਟ ਜੂ, ਪਰ ਸਾਡੀਆਂ ਭੈਣਾਂ ਨੂੰ, ਸਾਡੇ ਭਰਾਵਾਂ ਨੂੰ, ਸਾਡੇ ਪਰਿਵਾਰਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਇੱਕ ਯੂਟਰਸ ਰਿਮੂਵ ਕਰਵਾਉਣ ਤੋਂ ਬਾਅਦ 8 ਡਾਕਟਰਾਂ ਦੀ ਹੋਰ ਜ਼ਰੂਰਤ ਪੈ ਜਾਂਦੀ ਹੈ।
ਬਿਲਕੁਲ ਠੀਕ ਹੈ।
ਜਿੰਨੇ ਵੀ ਯੂਟਰਸ ਰਿਮੂਵ ਕਰਾਇਆ ਹੈ, ਕਿਸੇ ਨੇ ਯੂਟਰਸ ਰਿਮੂਵ ਕਰਾਉਣਾ ਨਾ, ਉਸ ਲੇਡੀ ਤੋਂ ਜਾ ਕੇ ਪੁੱਛੋ, ਐਕਚੁਅਲੀ ਉਹ ਲੇਡੀ ਦੱਸੇਗੀ ਕਿ ਉਹਨੂੰ ਹੁਣ ਕਿਹੜੀ ਪ੍ਰੋਬਲਮ ਆ ਰਹੀ ਹੈ। ਜਿਵੇਂ ਗਾਲ ਬਲੈਡਰ ਹੁੰਦਾ ਨਾ, ਗਾਲ ਬਲੈਡਰ 'ਚ ਪੱਥਰੀ ਹੁੰਦੀ ਹੈ, ਉਹਨੂੰ ਰਿਮੂਵ ਕਰਾ ਲੈਂਦੇ ਆ, ਸਾਰੀ ਉਮਰ ਬੰਦਾ ਫੈਟ ਨਹੀਂ ਖਾ ਸਕਦਾ, ਸਾਰੀ ਉਮਰ ਘਿਓ ਨਹੀਂ ਖਾ ਸਕਦਾ, ਸਾਰੀ ਉਮਰ ਗੈਸ ਦੀ ਗੋਲੀ ਖਾਈ ਜਾਂਦਾ। ਐਵੇਂ ਯੂਟਰਸ ਦੇ ਜਿਹੜੇ ਕੰਮ ਹੈ, ਉਹ ਕੰਮਾਂ ਦੀ ਪ੍ਰੋਬਲਮ ਆਣੀ ਸ਼ੁਰੂ ਹੋ ਜਾਂਦੀ ਹੈ। ਤੁਸੀਂ ਜਿੰਨੇ ਯੂਟਰਸ ਕਢਾਇਆ ਹੈ, ਉਸ ਲੇਡੀ ਨੂੰ ਪੁੱਛੋ, ਭਾਈ ਤੇਰੀ ਜ਼ਿੰਦਗੀ ਕਿੱਦਾਂ ਦੀ ਹੈ, ਉਹ ਸੱਚਾਈ ਦੱਸੂਗੀ। ਫਿਰ ਤੁਹਾਨੂੰ ਪਤਾ ਲੱਗੇਗਾ ਕਿ ਇੰਨਾ ਸੌਖਾ ਨਹੀਂ ਹੈ ਯੂਟਰਸ ਨਿਕਲਵਾਉਣਾ ਜੀ।
ਅੱਛਾ, ਤੇ ਡਾਕਟਰ ਸਾਹਿਬ, ਫਿਰ ਬਹੁਤ ਸਾਰੇ ਜਿਹੜੇ ਪੇਸ਼ੈਂਟਾਂ ਨੂੰ ਮੈਂ ਵੀ ਜਾਣਦਾ, ਜਿਨ੍ਹਾਂ ਨੂੰ ਅਸੀਂ ਤੁਹਾਡੇ ਕੋਲ ਭੇਜਦੇ ਹਾਂ, ਬਹੁਤ ਸਾਰੇ ਪੇਸ਼ੈਂਟ ਨੇ ਜਿਨ੍ਹਾਂ ਦੇ ਗੰਢਾਂ ਸੀ, ਕਿਸੇ ਦੇ ਦਿਲ ਦੇ ਉੱਤੇ ਸੀ, ਕਿਸੇ ਦੇ ਪੇਟ ਦੇ ਉੱਤੇ ਸੀ, ਕਿਸੇ ਦੀ ਬਾਜੂ ਦੇ ਉੱਤੇ ਸੀ, ਕਿਸੇ ਦੇ ਥਾਈਜ਼ ਦੇ ਉੱਤੇ ਸੀ। ਉਹ ਕਿੱਟ ਕਿਹੜੀ ਹੈਗੀ ਹੈ ਜੀ?
ਦੇਖੋ, ਬਹੁਤ ਐਸੀ ਜੜੀ ਬੂਟੀਆਂ, ਜਿਵੇਂ ਕਚਨਾਰ ਹੈ, ਕਚਨਾਰ ਹੈ, ਫਿਰ ਮੈਂ ਲਾਲ ਚਿੱਤਰਕ ਦੱਸਿਆ, ਐਵੇਂ ਬਹੁਤ ਕੰਬੀਨੇਸ਼ਨਸ ਦੇ ਨਾਲ ਦਵਾਈਆਂ ਬਣਦੀਆਂ। ਗੁੱਗਲ ਹੈ, ਅਸੀਂ ਇੱਕ ਕਿੱਟ ਦਿੰਦੇ ਹੁੰਦੇ ਹਾਂ ਜਿਹਦੇ ਚ ਗੁੱਗਲ ਹੈ ਡਾਈਜੈਸ਼ਨ ਨੂੰ ਠੀਕ ਕਰਨ ਵਾਸਤੇ, ਯਕ੍ਰਿਤ ਕੇਅਰ ਹੈ, ਯਕ੍ਰਿਤ ਕੇਅਰ ਹੈ, ਇਹ ਲੀਵਰ ਨੂੰ ਠੀਕ ਕਰਦੀ ਹੈ, ਡਾਈਜੈਸ਼ਨ ਨੂੰ ਠੀਕ ਕਰਦੀ ਹੈ, ਤਾਂ ਕਿ ਤੁਹਾਡਾ ਡਾਈਜੈਸ਼ਨ ਠੀਕ ਹੋ ਜੇ, ਇਹ ਦਿੱਕਤ ਹੀ ਨਾ ਆਵੇ। ਗੁੱਗਲ ਹੈ, ਗੁੱਗਲ ਫੈਟ ਨੂੰ ਬਰਨ ਕਰਦਾ ਹੈ। ਜਿਹੜੀ ਫੈਟ ਬੋਲ ਹੁੰਦੀ ਹੈ, ਉਹਨਾਂ ਨੂੰ ਠੀਕ ਕਰਨ ਵਿੱਚ ਗੁੱਗਲ ਕੰਮ ਕਰਦੀ ਹੈ ਇਮੀਡੀਏਟਲੀ। ਕਚਨਾਰ ਦਿੰਦੇ ਆ, ਐਵੇਂ ਦੀ ਚੀਜ਼ਾਂ ਦਿੰਦੇ ਆ, ਸਾਰਾ ਕਿੱਟ ਦੀ ਫਾਰਮ ਵਿੱਚ ਆਉਂਦਾ ਹੈ। ਇਹ ਕਿੱਟ ਤੁਸੀਂ ਲੈਣੀ ਹੁੰਦੀ ਹੈ ਬਸ। ਜਦੋਂ ਇਹ ਕਿੱਟ ਤੁਸੀਂ ਲੈਂਦੇ ਹੋ, ਤੁਸੀਂ ਦੇਖੋਗੇ ਪਹਿਲੇ ਦਿਨ ਤੋਂ ਜਿਹੜੀ ਉਹ ਗੱਠ ਹੈ, ਜਿਹੜੀ ਫੈਟ ਬੋਲ ਬਣ ਰਹੀ ਹੈ, ਉਹਨਾਂ 'ਚ ਆਰਾਮ ਆਉਣਾ ਸ਼ੁਰੂ ਹੋ ਜਾਂਦਾ ਹੈ। ਜਿਨ੍ਹਾਂ ਨੂੰ ਭੈਣਾਂ ਨੂੰ, ਭਰਾਵਾਂ ਨੂੰ ਗੱਠਾਂ ਦੀ ਪ੍ਰੋਬਲਮ ਹੈ, ਉਹ ਇਹਨੂੰ ਯੂਜ਼ ਕਰ ਸਕਦੇ ਆ, ਘਰੇ ਕਚਨਾਰ ਨੂੰ ਵਰਤੋਂ ਕਰ ਸਕਦੇ ਆ, ਪਰ ਡਾਕਟਰ ਦੀ ਸਲਾਹ ਲੈ ਕੇ ਵਰਤੋਂ ਕਰਨੀ ਹੈ। ਜਿਹੜੀ ਭੈਣਾਂ ਸਾਡੀਆਂ ਹੈ ਜਿਨ੍ਹਾਂ ਨੂੰ PCOD ਦੀ ਪ੍ਰੋਬਲਮ ਹੈ, ਉਹ ਇੱਕ ਵਾਰੀ ਫੋਨ ਕਰਕੇ ਸਲਾਹ ਜ਼ਰੂਰ ਲੈਣ ਡਾਕਟਰ ਨਾਲੋਂ। ਥੱਲੇ ਮੇਰਾ ਨੰਬਰ ਚੱਲ ਰਿਹਾ ਹੈ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਲ ਕਰ ਸਕਦੇ ਹੋ ਸਾਡੇ ਨਾਲ ਵੀ ਮੈਨੂੰ ਇਹ ਦਿੱਕਤ ਹੈ, ਮੇਰੇ ਫੇਸ ਤੇ ਵਾਲ ਹੈ, ਮੈਨੂੰ ਦਰਦ ਜ਼ਿਆਦਾ ਹੁੰਦੀ ਹੈ ਜਾਂ ਮਹੀਨਾ ਜ਼ਿਆਦਾ ਆਉਂਦਾ ਹੈ, ਮਹੀਨਾ ਰੁਕ ਰੁਕ ਕੇ ਆਉਂਦਾ ਹੈ। ਐਵੇਂ ਦੀ ਪ੍ਰੋਬਲਮ ਸਮ ਅਪ ਕਰਕੇ ਫਿਰ ਉਹਨਾਂ ਦੀ ਸਪੈਸ਼ਲ ਕਿੱਟ ਤਿਆਰ ਕਰਕੇ ਕਸਟਮਾਈਜ਼, ਹਰ ਪੇਸ਼ੈਂਟ ਦੀ ਪ੍ਰੋਬਲਮ ਅਲੱਗ ਹੁੰਦੀ ਹੈ।
ਜੀ ਜੀ
ਤੁਸੀਂ ਹਰ ਪੇਸ਼ੈਂਟ ਨੂੰ ਸੇਮ ਕਿੱਟ ਨਹੀਂ ਦੇ ਸਕਦੇ, ਪਰ ਉਹ ਕਿੱਟ 80% ਗੱਠ ਦੇ ਉੱਤੇ ਕੰਮ ਕਰਦੀ ਹੈ। ਅਗਰ ਸਿੱਧਾ ਕਿੱਟ ਮੰਗਾਓ, 80% ਕੰਮ ਕਰੇਗੀ, ਪਰ ਤੁਸੀਂ ਅਗਰ ਗੱਲ ਕਰਦੇ ਹੋ, ਉਸ ਤੋਂ ਬਾਅਦ ਮੈਡੀਸਨ ਮੰਗਾਉਂਦੇ ਹੋ, ਤੇ ਉਹ 100% ਉਸ ਗੱਠ ਨੂੰ ਡਿਸੋਲਵ ਕਰਨ ਵਿੱਚ ਹੈਲਪ ਕਰਦੀ ਹੀ ਕਰਦੀ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਜੀ ਡਾਕਟਰ ਸਾਹਿਬ ਸਾਰੀ ਗੱਲਬਾਤ ਲਈ ਤੇ ਨੁਸਖਾ ਫਾਰਮੂਲਾ ਸਾਡੇ ਨਾਲ ਸ਼ੇਅਰ ਕਰਨ ਵਾਸਤੇ। ਸੋ ਇਹ ਸਨ ਡਾਕਟਰ ਵਿਵੇਕ ਆਹੂਜਾ ਸਾਹਿਬ, ਜਿਨ੍ਹਾਂ ਨੇ ਅੱਜ ਕਚਨਾਰ ਵਾਲਾ ਨੁਸਖਾ ਦੱਸਿਆ ਕਿ ਰਾਤ ਨੂੰ ਗਲਾਸ ਦੇ ਵਿੱਚ ਭਿਉਂ ਕੇ ਸਵੇਰੇ ਉਬਾਲ ਕੇ ਜਦੋਂ ਅਸੀਂ ਇਹਨੂੰ ਪੀਣਾ ਸ਼ੁਰੂ ਕਰਦੇ ਹਾਂ ਤਾਂ ਗੰਢਾਂ ਨੇ, ਗੱਠਾਂ ਨੇ, ਉਹ ਸਰੀਰ ਦੇ ਕਿਸੇ ਵੀ ਹਿੱਸੇ ਦੇ ਵਿੱਚ ਹੋਣ, ਉਹਨਾਂ ਨੂੰ ਆਰਾਮ ਮਿਲਣਾ ਜਿਹੜਾ ਸ਼ੁਰੂ ਹੋ ਜਾਂਦਾ। ਔਰ ਜਿਹਦੇ ਕੋਲ ਟਾਈਮ ਦੀ ਘਾਟ ਹੁੰਦੀ ਹੈ, ਸਮੇਂ ਦੀ ਘਾਟ ਹੁੰਦੀ ਹੈ, ਕੋਈ ਜ਼ਿਆਦਾਤਰ ਟਰੈਵਲਿੰਗ ਦੇ ਵਿੱਚ ਰਹਿੰਦੇ ਨੇ, ਤਾਂ ਉਹਨਾਂ ਵਾਸਤੇ ਡਾਕਟਰ ਸਾਹਿਬ ਨੇ ਫਿਰ ਜਿਹੜੀ ਆਪਣੀ ਕਿੱਟ ਹੈਗੀ ਹੈ ਉਹ ਤਿਆਰ ਕੀਤੀ ਹੈ। ਉਸ ਕਿੱਟ ਦੇ ਜ਼ਰੀਏ ਬਹੁਤ ਵਧੀਆ ਰਿਜ਼ਲਟ ਹੈਗੇ ਨੇ ਡਾਕਟਰ ਸਾਹਿਬ ਜਿਹੜੇ ਲੈ ਲੈਂਦੇ ਨੇ, ਖਾਸ ਕਰਕੇ ਗੰਢਾਂ ਦੇ ਮਾਮਲੇ 'ਚ। ਬੜੀ ਬਾਰੀਕੀ ਨਾਲ ਜੀ ਇਨਫੋਰਮੇਸ਼ਨ ਸਾਂਝੀ ਕੀਤੀ ਹੈ ਤੇ ਇਹ ਵੀਡੀਓ ਨਾ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦਿਓ ਜਿਨ੍ਹਾਂ ਨੂੰ ਇਸ ਵੀਡੀਓ ਦੀ ਤੁਹਾਨੂੰ ਲੱਗਦਾ ਹੈ ਕਿ ਬਹੁਤ ਜ਼ਿਆਦਾ ਜ਼ਰੂਰਤ ਹੈ। ਗੰਢਾਂ ਕਰਕੇ, ਗੱਠਾਂ ਕਰਕੇ ਚਾਹੇ ਉਹ ਕਿਸੇ ਵੀ ਹਿੱਸੇ ਦੇ ਵਿੱਚ ਹੋਣ, ਖਾਸ ਕਰਕੇ ਸਾਡੀਆਂ ਭੈਣਾਂ ਨਾਲ ਇਹ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਤੇ ਕਚਨਾਰ ਵਾਲਾ ਨੁਸਖਾ ਉਹਨਾਂ ਨਾਲ ਸ਼ੇਅਰ ਕਰ ਦਿਓ ਜਿਨ੍ਹਾਂ ਦੀ ਓਵਰੀ ਦੇ ਵਿੱਚ, ਜਿਨ੍ਹਾਂ ਦੀ ਬੱਚੇਦਾਨੀ ਦੇ ਵਿੱਚ ਗੰਢਾਂ ਕਰਕੇ ਡਾਕਟਰਾਂ ਨੇ ਉਹਨਾਂ ਨੂੰ ਕਹਿ ਤਾ ਹੈ ਕਿ ਹੁਣ ਤੇ ਆਖਰੀ ਹੱਲ ਇਹੀ ਹੈ ਕਿ ਇਸ ਜਿਹੜੀ ਓਵਰੀ ਹੈਗੀ ਹੈ ਜਾਂ ਅਸੀਂ ਬੱਚੇਦਾਨੀ ਹੈਗੀ ਹੈ, ਇਹਨੂੰ ਰਿਮੂਵ ਕਰਨਾ ਪੈਣਾ ਹੈ। ਪਰ ਹੁੰਦਾ ਕੀ ਹੈ ਕਿ ਉਸ ਵੇਲੇ ਤੱਕ ਉਹਨਾਂ ਕੋਲ ਬੱਚਾ ਨਹੀਂ ਹੁੰਦਾ, ਗੰਢਾਂ ਤੋਂ ਪਰੇਸ਼ਾਨ ਨੇ। ਤਾਂ ਇੱਕ ਵਾਰ ਜ਼ਰੂਰ ਡਾਕਟਰ ਵਿਵੇਕ ਆਹੂਜਾ ਸਾਹਿਬ ਨਾਲ ਇੱਕ ਵਾਰ ਕੰਸਲਟ ਕਰਨ। ਉਮੀਦ ਕਰਦਾ ਕਿ ਉਹਨਾਂ ਦੀ ਦਿੱਕਤ ਪਰੇਸ਼ਾਨੀ, ਜਿਸ ਤਰ੍ਹਾਂ ਹੋਰ ਬਹੁਤ ਸਾਰੇ ਲੋਕਾਂ ਦੀ ਇਹਨਾਂ ਨੇ ਦਿੱਕਤਾਂ ਪਰੇਸ਼ਾਨੀਆਂ ਦੂਰ ਕੀਤੀਆਂ ਨੇ, ਤੁਹਾਡੀਆਂ ਵੀ ਹੋ ਸਕਦੀਆਂ ਨੇ। ਪਰ ਮੇਰੀ ਅਪੀਲ, ਮੇਰੀ ਗੁਜ਼ਾਰਿਸ਼ ਤੁਹਾਨੂੰ ਇਹ ਹੈ, ਚਾਹੇ ਕਚਨਾਰ ਵਾਲਾ ਨੁਸਖਾ ਹੈ ਜਾਂ ਕੋਈ ਹੋਰ ਨੁਸਖਾ ਜਿਹੜਾ ਅਸੀਂ ਤੁਹਾਨੂੰ ਦਿਖਾਉਂਦੇ ਹਾਂ, ਉਸ ਨੂੰ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਸਲਾਹ ਤੁਸੀਂ ਜ਼ਰੂਰ ਕਰਨੀ ਹੈ। ਧੰਨਵਾਦ।